ਚੈਨਲ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਸਾਰੇ ਤੁਸੀਂ ਆਪੋ ਆਪਣੇ ਘਰਾਂ ਦੇ ਵਿੱਚ ਖੁਸ਼ ਹੋਵੋ ਤੇ ਵੀਰ ਦੀਆਂ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਕਰਿਆ ਕਰੋ। ਅੱਜ ਸਾਡੇ ਕੋਲੇ ਪੰਜਾਬ ਦੀ ਉਹ ਮਹਾਨ ਹਸਤੀ, ਦੁਨੀਆ ਦੀ ਉਹ ਮਹਾਨ ਹਸਤੀ, ਜਿਹਨੇ ਆਪਣੇ ਪਿੰਡ ਦਾ ਨਾਮ ਉਹ ਚੰਦ ਤਾਰਿਆਂ ਦੇ ਉੱਤੇ ਲਿਖ ਕੇ ਇਸ ਦੁਨੀਆ ਦੇ ਉੱਤੇ ਛਾਪ ਛੱਡ ਕੇ ਗਿਆ, ਸਾਡੇ ਕੋਲ ਵੀਰ ਆਇਆ ਅੱਜ ਸ਼ੁਭਦੀਪ ਦੇ ਪਿੰਡੋਂ, ਸਿੱਧੂ Moose wala ਸਾਹਿਬ ਦੇ ਪਿੰਡੋਂ, Moose wala ਚੈਨਲ ਤੋਂ ਸਾਡੇ ਕੋਲ ਵੀਰ ਜੀ ਪਹੁੰਚੇ, ਜਿਨ੍ਹਾਂ ਨੂੰ ਅਸੀਂ ਜੀ ਆਇਆਂ ਕਹਿੰਦੇ ਹਾਂ, ਬਹੁਤ ਧੰਨਵਾਦ ਕਰਦੇ ਹਾਂ ਸਾਡੇ ਕੋਲੇ ਆਉਣ ਦੇ ਲਈ।
ਤੇ ਬਾਈ ਤੋਂ ਹੁਣ ਆਪਾਂ ਜਿਹੜੇ ਬਾਈ ਨੇ ਚੀਜ਼ਾਂ ਬਣਾਈਆਂ ਨੇ, ਉਹ ਮੈਸੇਜ ਦਿੰਦੀਆਂ ਨੇ, ਤੇ ਬਾਈ ਦੇ ਮੂੰਹੋਂ ਉਹਨਾਂ ਬਾਰੇ ਜਾਣਕਾਰੀ ਆਪਾਂ ਲੈਣੀ ਆ। ਆ ਜਾਓ।
ਹਾਂਜੀ ਮੇਰੇ ਪਿਆਰੇ ਵੀਰੋ, ਸਭ ਤੋਂ ਪਹਿਲਾਂ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਵੀਰ ਜੀ ਤੇ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਸਾਰੇ ਤੁਸੀਂ ਖੁਸ਼ ਹੋਵੋ ਆਪਣੇ ਕੰਮਕਾਜਾਂ ਦੇ ਵਿੱਚ, ਆਪਣੇ ਘਰਾਂ ਦੇ ਵਿੱਚ।
ਹੂੰ।
ਅੱਜ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ ਕਿ ਇੱਕ ਚੱਪਲ ਪੈਰਾਂ 'ਚ ਨਹੀਂ ਪਾਈ ਜਾਂਦੀ, ਉਸ ਚੱਪਲ ਦੇ ਨਾਲ ਅਸੀਂ ਬਹੁਤ ਤਰ੍ਹਾਂ ਦੇ ਮੈਸੇਜ ਵੀ ਦੇ ਸਕਦੇ ਹਾਂ, ਉਸ ਨੂੰ ਕਲਾ ਦੇ ਰੂਪ ਦੇ ਰਾਹੀਂ ਬਦਲ ਕੇ, ਉਹਨੂੰ ਕਲਾ ਦੇ ਵਿੱਚ ਬਦਲ ਕੇ। ਅੱਜ ਮੈਂ ਤੁਹਾਨੂੰ ਤੁਹਾਡੇ ਪੈਰਾਂ ਵਾਲੀ ਚੱਪਲ ਤੁਹਾਡੇ ਨਾਲ ਗੱਲਾਂ ਕਰਦੀ ਦਿਖਾਵਾਂਗਾ, ਬੋਲਦੀ ਦਿਖਾਵਾਂਗਾ। ਆਓ ਤੁਸੀਂ ਵੇਖੋ ਤੁਹਾਨੂੰ ਚੱਪਲ ਦੇ ਨਾਲ ਕਿੱਡੇ ਸੋਹਣੇ ਮੈਸੇਜ ਤੁਹਾਡੇ ਰਾਠੀ ਵੀਰ ਨੇ ਪੰਦਰਾਂ ਸਾਲ ਆਪਣਾ ਜੀਵਨ ਇਸ ਕਲਾ ਦੇ ਉੱਤੇ ਲਾ ਕੇ ਕਿੰਨੇ ਸੋਹਣੇ ਸੋਹਣੇ ਤੁਹਾਡੇ ਬੱਚਿਆਂ ਲਈ ਮੈਸੇਜ ਬਣਾਏ। ਜਿਵੇਂ ਤੁਸੀਂ ਵੇਖ ਰਹੇ ਹੋ, ਛੋਟੇ ਛੋਟੇ ਬੱਚੇ ਸਾਡੇ ਸੜਕਾਂ ਦੇ ਕਿਨਾਰੇ ਤੇ ਭੁੱਖੇ ਰਹਿ ਰਹੇ ਨੇ ਤੇ ਅਸੀਂ ਮਾਇਆ ਪਾ ਪਾ ਕੇ ਗੋਲਕਾਂ ਦੇ ਵਿੱਚ ਬਾਬੇ ਬਹੁਤ ਅਮੀਰ ਬਣਾਏ। ਇਸ ਕਰਕੇ ਵੀਰੋ, ਸਾਨੂੰ ਮਾਇਆ ਗੋਲਕਾਂ 'ਚ ਪਾਉਣ ਦੀ ਬਜਾਏ ਕਿਸੇ ਲੋੜਵੰਦ ਦੇ ਪੇਟ ਵਿੱਚ ਅਸੀਂ ਕੋਈ ਰਾਸ਼ਨ ਪਾ ਦਈਏ ਜਾਂ ਉਹਦੀ ਕੋਈ ਕੱਪੜਿਆਂ ਦੀ ਬਚਤ ਕਰ ਦਈਏ ਜਾਂ ਕੋਈ ਬੱਚਾ ਪੜ੍ਹਨਾ ਚਾਹੁੰਦਾ ਉਹਨੂੰ ਪੜ੍ਹਾਈ ਨੂੰ ਕੋਈ ਪੈਨ ਕਾਪੀ ਲੈ ਕੇ ਦੇ ਦਈਏ, ਸਭ ਤੋਂ ਵੱਡਾ ਦਾਨ ਹੈ ਵੀਰੋ।
ਹੂੰ। ਸਹੀ ਗੱਲ।
ਉਸ ਤੋਂ ਬਾਅਦ ਕੰਨਾਂ ਵਿੱਚ ਲੱਗੇ ਰਹੇ ਹੈੱਡਫੋਨ, ਨਹੀਂ ਸੁਣੀਆਂ ਮੌਤ ਦੀਆਂ ਆਵਾਜ਼ਾਂ। ਤੁਸੀਂ ਵੇਖ ਸਕਦੇ ਹੋ ਸੜਕ ਦੀ ਟ੍ਰੇਨ ਦੀ ਪਟੜੀ ਦੇ ਉੱਤੇ ਆਪਣੇ ਬੱਚੇ ਨੇ ਜਾਨ ਗਵਾਈ ਕਿ ਉੱਪਰ ਦੀ ਟ੍ਰੇਨ ਲੰਘ ਗਈ, ਉਹ ਆਪਦੇ ਮੋਬਾਈਲ 'ਚ ਕੰਨਾਂ 'ਚ ਹੈੱਡਫੋਨ ਲਾਈ ਜਾਂਦੇ ਸੀ।
ਹੂੰ।
ਆਪਣੇ ਬੱਚਿਆਂ ਨੂੰ ਕੰਨਾਂ 'ਚ ਹੈੱਡਫੋਨ ਲਾਉਣ ਤੋਂ ਰੋਕੋ।
ਬਹੁਤ ਵੱਡਾ ਮੈਸੇਜ। ਹੂੰ।
ਉਸ ਤੋਂ ਬਾਅਦ ਅਵਾਰਾ ਪਸ਼ੂਆਂ ਨੇ ਵੀਰ ਨੂੰ ਸਿੰਗਾਂ ਤੇ ਚੱਕ ਲਿਆ, ਟੱਕਰ ਮਾਰੀ।
ਹੂੰ।
ਉਹ ਕੁਰਲਾਉਂਦਾ ਕਿ ਮੈਨੂੰ ਤੁਸੀਂ ਸਿੰਗਾਂ ਤੋਂ ਲਾਹ ਲਓ, ਮੈਨੂੰ ਮੇਰੀ ਜਾਨ ਬਚਾ ਲਓ। ਪਹਿਲਾਂ ਕਹਿੰਦਾ ਮੈਂ ਰੀਲ ਬਣਾ ਲਾਂ, ਚੱਲਣੀ ਬੜੀ ਆ। ਅੱਜ ਵੀਰੋ ਐਦਾਂ ਦੀਆਂ ਰੀਲਾਂ ਤੁਸੀਂ ਵੇਖਦੇ ਹੋ ਜਿਹੜੀਆਂ ਵਾਇਰਲ ਹੋ ਜਾਂਦੀਆਂ ਨੇ, ਪਰ ਜਿਵੇਂ ਹੁਣ ਤੁਸੀਂ ਕੁਝ ਕੁ ਦਿਨ ਪਹਿਲਾਂ ਇੱਕ ਕਿਸਾਨ ਵੀਰ ਵੇਖਿਆ, ਉਹ ਮੋਟਰ ਦੇ ਉੱਤੇ ਸਪਰੇਅ ਪੀ ਰਿਹਾ ਸੀ, ਪੀ ਰਿਹਾ ਸੀ, ਵੇਖੀ ਸੀ ਨਾ ਵੀਡੀਓ ਸਾਰਿਆਂ ਨੇ।
ਹੂੰ ਪਹਿਲਾਂ ਵੀਡੀਓ। ਹੂੰ। ਹੂੰ। ਹਾਂਜੀ ਹਾਂਜੀ। ਹੂੰ।
ਪਰ ਜੇ ਉਹ ਬੰਦੇ ਵੀਡੀਓ ਬਣਾਉਣ ਦੀ ਬਜਾਏ ਉਹ ਬੰਦੇ ਤੋਂ ਲੀਟਰ ਖੋਹ ਲੈਂਦੇ ਤਾਂ ਉਹ ਬੰਦਾ ਅੱਜ ਸਾਡੇ ਵਿੱਚ ਜਿਉਂਦਾ ਹੋਣਾ ਸੀ।
ਹੂੰ। ਠੀਕ ਹੈ ਜੀ।
ਇਸ ਕਰਕੇ ਵੀਰੋ, ਜੇ ਤੁਹਾਡੇ ਕਿਸੇ ਦੇ ਅੱਗੇ ਜਾਨ ਜਾ ਰਹੀ, ਉੱਥੇ ਤੁਸੀਂ ਵੀਡੀਓ ਨਾ ਬਣਾਓ, ਉਸ ਬੰਦੇ ਦੀ ਜਾਨ ਬਚਾਓ।
ਹੂੰ।
ਉਹ ਤੁਹਾਡਾ ਹਮੇਸ਼ਾ ਅਹਿਸਾਨਮੰਦ ਰਹੂਗਾ ਤੇ ਤੁਹਾਨੂੰ ਲੋਕ ਕਮੈਂਟਾਂ ਦੇ ਵਿੱਚ ਵੀ ਇੰਨੀ ਕੁ ਤੁਹਾਨੂੰ ਹੱਲਾਸ਼ੇਰੀ ਦੇਣਗੇ ਕਿ ਤੁਹਾਡਾ ਵੈਸੇ ਹੀ ਨਾਮ ਬਣ ਜਾਣਾ, ਹਨਾ।
ਇਨਸਾਨੀਅਤ ਜਾਗਦੀ ਰੱਖੋ।
ਹਾਂ, ਇਨਸਾਨੀਅਤ ਕਰਨੀ। ਉਸ ਤੋਂ ਬਾਅਦ ਧੀਆਂ ਨੂੰ ਜਿਹੜੇ ਲੋਕ ਕੁੱਖਾਂ 'ਚ ਮਾਰ ਰਹੇ ਨੇ ਜ਼ਾਲਮ ਡਾਕਟਰ, ਧੀਆਂ ਦਾ ਜਿੰਨਾ ਹੋ ਸਕਦਾ ਵੱਧ ਤੋਂ ਵੱਧ ਸਤਿਕਾਰ ਕਰੋ, ਧੀਆਂ ਨੂੰ ਪਿਆਰ ਕਰੋ। ਉਸ ਤੋਂ ਬਾਅਦ ਸਾਡੇ ਦੇਸ਼ ਦੇ ਰਾਖੇ ਫੌਜੀ ਨੌਜਵਾਨ, ਉਸ ਤੋਂ ਬਾਅਦ ਉੱਨੀ ਸੌ ਸੱਤਰ ਦੀ ਮੁਟਿਆਰ ਭੱਤਾ ਲੈ ਕੇ ਜਾਂਦੀ, ਉਸ ਤੋਂ welcome ਕਰਦੇ ਹੋਏ ਸਾਡੇ ਨੌਜਵਾਨ।
ਹੂੰ।
ਉਸ ਤੋਂ ਬਾਅਦ ਤੁਸੀਂ ਵੇਖ ਰਹੇ ਹੋ ਕਿਸਾਨੀ ਅੰਦੋਲਨ, ਜਿਵੇਂ ਤੁਸੀਂ ਵੇਖ ਰਹੇ ਹੋ ਬਾਪੂ ਡੱਲੇਵਾਲ ਸਾਹਿਬ ਆਪਣੇ ਸਾਰਿਆਂ ਲਈ ਵੇਖੋ ਕਿੱਡਾ ਵੱਡਾ ਉਹਨਾਂ ਨੇ ਰਿਜ਼ਕ ਲੈਤਾ ਆਪਣੀ ਉਮਰ ਦੇ ਹਿਸਾਬ ਨਾਲ, ਆਪਣੀ ਕੈਂਸਰ ਦੀ ਬਿਮਾਰੀ ਤੋਂ ਵੀ ਪੀੜਤ ਨੇ, ਉਹ ਸਾਡੇ ਕਿਸਾਨਾਂ ਲਈ ਲੜ ਰਹੇ, ਉਹ ਇਕੱਲੇ ਆਪਣੇ ਲਈ ਲੜ ਰਹੇ, ਸਾਡੇ ਪੰਜਾਬ ਲਈ ਲੜ ਰਹੇ।
ਹੂੰ। ਹੂੰ।
ਵੱਧ ਤੋਂ ਵੱਧ ਅਸੀਂ ਉਹਨਾਂ ਦਾ ਸਾਥ ਦੇਈਏ। ਉਸ ਤੋਂ ਬਾਅਦ ਤੁਸੀਂ ਰਾਵਣ ਵੇਖ ਰਹੇ ਹੋ, ਰਾਵਣ ਜਲਾਉਣਗੇ। ਰਾਵਣ ਮੈਨੂੰ ਕਿਉਂ ਬਣਾਉਣਾ ਪਿਆ? ਰਾਵਣ ਉਦੋਂ ਬਣਾਉਣਾ ਪਿਆ ਜਦੋਂ ਦੋ ਹਜ਼ਾਰ ਉੱਨੀ ਦੀ ਰਾਤ ਨੂੰ ਦੁਸਹਿਰੇ ਵਾਲੇ ਦਿਨ ਅੰਮ੍ਰਿਤਸਰ ਦੇ ਵਿੱਚ ਇੱਕ ਹਾਦਸਾ ਹੋਇਆ ਸੀ, ਟ੍ਰੇਨ ਪਟੜੀ ਦੇ ਉੱਤੇ ਲੋਕੀ ਖੜ੍ਹੇ ਸੀ ਅਤੇ ਰਾਵਣ ਜਲਾ ਰਹੇ ਸੀ, ਉੱਥੇ ਲੋਕਾਂ ਦੇ ਅੰਗ ਪੈਰ ਚੱਲ ਗਏ ਸੀ।
ਹੂੰ। ਹੂੰ ਹੋਇਆ ਸੀ, ਸਹੀ ਹੈ।
ਉੱਥੇ ਕੁਝ ਕੁ ਲੋਕਾਂ ਦੇ ਘਰਾਂ ਨੂੰ ਜਿੰਦੇ ਲੱਗੇ, ਅੱਜ ਤੱਕ ਖੁੱਲ੍ਹੇ ਨਹੀਂ ਵੀਰ, ਪਰ ਪੂਰੇ ਪਰਿਵਾਰ ਵੀ ਖਤਮ ਹੋ ਗਏ। ਇਸ ਕਰਕੇ ਵੱਡੇ ਇਕੱਠ ਬੱਠਾਂ 'ਚ ਜਾਓ, ਪਰ ਆਪਣੇ ਬੱਚਿਆਂ ਨੂੰ ਘਰੇ ਛੱਡ ਕੇ ਜਾਓ ਜਾਂ ਦੋਵਾਂ ਜਣਿਆਂ 'ਚੋਂ ਇੱਕ ਜਣਾ ਜਾਓ।
ਹੂੰ।
ਉਸ ਤੋਂ ਬਾਅਦ ਫਤਿਹਵੀਰ ਬੱਚਾ ਜਿਹੜਾ ਬੋਰਵੈਲ 'ਚ ਡਿੱਗਿਆ ਸੀਗਾ, ਅੱਜ ਮੇਰੇ ਕੋਲੇ ਫਤਿਹਵੀਰ ਬਹੁਤ ਆਉਂਦੇ ਨੇ।
ਹੂੰ।
ਮੈਂ ਭੈਣਾਂ ਨੂੰ ਇੱਥੇ ਇਹੀ ਮੈਸੇਜ ਦਿੰਦਾ ਹੁੰਦਾ ਵੀ ਆਪਣੇ ਬੱਚੇ ਨੂੰ ਸੰਭਾਲੋ, ਮੋਬਾਇਲ ਬਾਅਦ ਦੇ ਵਿੱਚ ਵੀ ਸਮਝ ਆਣਾ ਹੈ ਨਾ, ਜਾਂ ਹੋਰ ਕੰਮ ਬਾਅਦ ਦੇ ਵਿੱਚ ਵੀ ਹੋ ਜਾਣਾ, ਪਹਿਲਾਂ ਆਪਣੇ ਬੱਚਿਆਂ ਦੀ ਕੇਅਰ ਕਰਨੀ ਜ਼ਰੂਰੀ ਆ। ਉਸ ਤੋਂ ਮਾਵਾਂ ਵਿਲਕ ਰਹੀਆਂ, ਬੱਚੇ ਨਸ਼ਿਆਂ 'ਤੇ ਲੱਗ ਰਹੇ ਨੇ। ਅੱਜ ਤੁਸੀਂ ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਓ।
ਹੂੰ।
ਇਹ ਤੁਸੀਂ ਵੇਖ ਰਹੇ ਹੋ ਸੁਧਾਰ ਘਰ ਮਾਨਸਾ ਬਣਾਇਆ ਆਪਾਂ।
ਟੀਕੇ ਵਗੈਰਾ ਲਾ ਰਹੇ ਆ। ਹੂੰ।
ਉਸ ਤੋਂ ਬਾਅਦ ਇਹ ਤੁਸੀਂ ਵੇਖ ਰਹੇ ਹੋ ਫੋਨ ਦੀ ਸਹੀ ਵਰਤੋਂ ਕਰੋ। ਉਸ ਤੋਂ ਬਾਅਦ ਸਫਾਈ ਕਰਦੇ ਹੋਏ ਬਾਹਾਂ ਕੱਟੀਆਂ ਦੇ ਬਾਵਜੂਦ ਵੀ। ਉਸ ਤੋਂ ਬਾਅਦ ਤੁਸੀਂ ਵੇਖ ਰਹੇ ਹੋ ਹਰ ਤਰ੍ਹਾਂ ਦਾ ਪੋਜ਼ੀਟਿਵ ਤੁਹਾਡੇ ਮੈਸੇਜ ਲੈ ਕੇ ਆਉਣ ਦੀ ਕੋਸ਼ਿਸ਼ ਕੀਤੀ ਹੈ, ਜਿਵੇਂ ਤੁਸੀਂ ਹਰੀਆਂ ਸਬਜ਼ੀਆਂ ਖਾਓ, ਸਿਹਤ ਬਣਾਓ, ਚੰਗੀਆਂ ਪੁਸਤਕਾਂ ਪੜ੍ਹੋ। ਉਸ ਤੋਂ ਬਾਅਦ ਸਾਡੇ ਪੁਰਾਤਨ ਕਲਾਕਾਰ ਜਿਨ੍ਹਾਂ ਨੂੰ ਅਸੀਂ ਭੁੱਲਦੇ ਜਾ ਰਹੇ ਹਾਂ, ਤੁਸੀਂ ਵੇਖ ਰਹੇ ਹੋ ਅਮਰ ਸਿੰਘ ਚਮਕੀਲਾ, ਬਾਬਾ ਗੁਰਦਾਸ ਮਾਨ ਜੀ, ਲਾਲ ਚੰਦ ਯਮਲਾ ਜੱਟ, ਕੁਲਦੀਪ ਮਾਣਕ, ਇਹ ਸਾਰੇ ਕਲਾਕਾਰ ਤੁਹਾਡੇ ਵੀਰ ਨੇ ਕਰਦਾਂ ਨਾਲ ਸਿਰਜੇ।
ਹੂੰ।
ਉਸ ਤੋਂ ਬਾਅਦ ਤੁਸੀਂ ਕਬੱਡੀ ਦੇ ਖਿਡਾਰੀ, ਉਸ ਤੋਂ ਦੀਪ ਸਿੱਧੂ ਜੀ ਦੀ ਸਾਨੂੰ ਬੜੀ ਲੋੜ ਸੀ, ਬੜੀ ਚੰਗੀ ਸੋਚ ਤੇ ਬਹੁਤ ਉੱਚੇ ਮਤਲਬ ਰਸਤੇ 'ਤੇ ਲੈ ਕੇ ਜਾਣ ਵਾਲਾ, ਸਾਡੇ ਪੰਜਾਬ ਨੂੰ ਤਰੱਕੀ ਦੇ ਰਾਹ 'ਤੇ ਲੈ ਕੇ ਜਾਣ ਵਾਲਾ ਇਨਸਾਨ।
ਹੂੰ। ਸਹੀ ਸਹੀ।
ਉਸ ਤੋਂ ਬਾਅਦ ਸਾਡੇ ਸੀ ਐਮ ਸਾਹਿਬ, ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ, ਇਹਨਾਂ ਦੇ ਨਾਲ ਹੀ ਮੈਂ ਤੁਹਾਨੂੰ ਉਹ ਕਰਦਾਂ ਦਿਖਾਵਾਂ ਜਿਨ੍ਹਾਂ ਨਾਲ ਇਹ ਸਾਰਾ ਕੁਛ ਸਿਰਜਿਆ। ਇਹ ਉਹ ਕਰਦਾਂ ਵੀਰੋ ਜਿਨ੍ਹਾਂ ਨਾਲ ਤੁਸੀਂ ਸਬਜ਼ੀ ਚੀਰਦੇ ਹੋ ਸਵੇਰੇ ਸ਼ਾਮ।
ਸਹੀ ਹੈ।
ਤੁਹਾਡੇ ਘਰ ਲੋਹੇ ਦੀਆਂ ਕਰਦਾਂ ਹੈਗੀਆਂ ਨੇ, ਉਹੀ ਕਰਦਾ, ਪਰ ਇਹੋ ਜਿਹੀਆਂ ਨਹੀਂ ਹੈ, ਕਿਉਂਕਿ ਇਹ ਤੁਹਾਡੇ ਵੀਰ ਨੇ ਆਪਣਾ ਜੀਵਨ ਲਾ ਕੇ ਘਸਾਈਆਂ।
ਹੂੰ।
ਅੱਜ ਮੈਂ ਤਿੱਖੀਆਂ ਕਰਦਾਂ ਦੀ ਬਦੌਲਤ ਹੀ ਤੁਹਾਡੇ ਦਿਲਾਂ 'ਚ ਮੇਰੀ ਕਲਾ ਵਸਦੀ ਆ। ਇਹ ਸੱਚ ਹੈ ਤੁਹਾਡੇ ਵੀਰ ਦਾ। ਉਸ ਤੋਂ ਬਾਅਦ ਤੁਸੀਂ ਵੇਖ ਰਹੇ ਹੋ ਚੱਪਲਾਂ ਪੀਸੀਆਂ,
ਹੂੰ।
ਇਹ ਦਿਖਾਓ।
ਠੀਕ ਹੈ ਜੀ।
ਉਸ ਤੋਂ ਬਾਅਦ ਇਹ ਕੱਟੀਆਂ ਹੋਈਆਂ ਚੱਪਲਾਂ। ਕਿਸੇ ਤਰ੍ਹਾਂ ਦਾ ਇੱਥੇ ਕੋਈ ਇਹ ਨਹੀਂ ਹੈਗਾ ਵੀ ਡਰਾਮੇਬਾਜ਼ੀ ਹੈ ਜਾਂ ਕੋਈ ਸੱਚ ਨਹੀਂ ਹੈ।
ਹੂੰ।
ਜਿਹੜੇ ਵੀ ਕਿਸੇ ਵੀਰ ਨੂੰ ਵਹਿਮ ਹੋਵੇ, ਬਹੁਤ ਦੂਰੋਂ ਦੂਰੋਂ ਸੰਗਤਾਂ ਸਾਡੇ ਕੋਲੇ ਪੂਰੇ ਵਿਦੇਸ਼ਾਂ ਚੋਂ ਐਨ ਆਰ ਆਈ ਭਰਾ ਪੂਰੇ ਇੱਥੇ ਆ ਕੇ ਵੇਖਦੇ ਆ। ਇੱਕ ਇੱਕ ਕੰਕਰ ਤੁਹਾਨੂੰ ਦੱਸ ਰਹੀ ਹੈ ਵੀਰੋ, ਫੇਸ ਲਾਏ ਹੋਏ ਤੁਹਾਡੇ ਵੀਰ ਦੇ। ਇਸ ਕਰਕੇ ਇਹ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ, ਵੱਧ ਤੋਂ ਵੱਧ ਬਲੱਡ ਦਾਨ ਦਿਓ, ਗੱਪੀ ਲੀਡਰਾਂ ਤੋਂ ਬਚੋ। ਉਸ ਤੋਂ ਬਾਅਦ ਇੱਥੇ ਬਹੁਤ ਸਾਰੀਆਂ ਚੀਜ਼ਾਂ ਅਸੀਂ ਤੁਹਾਡੇ ਲਈ ਸੇਲ ਵਾਸਤੇ ਵੀ ਲੈ ਕੇ ਆਏ, ਜਿਹੜੀਆਂ ਤੁਸੀਂ ਸਾਡੇ ਕੋਲੋਂ ਖਰੀਦ ਸਕਦੇ ਹੋ।
ਹੂੰ।
ਇੱਥੇ ਲੱਕੜ ਦੀਆਂ ਬਹੁਤ ਸੁੰਦਰ ਸੁੰਦਰ ਚੀਜ਼ਾਂ ਤੁਹਾਨੂੰ ਮਿਲਦੀਆਂ ਨੇ ਤੁਹਾਡੇ ਘਰ 'ਚ ਰੱਖਣ ਵਾਸਤੇ, ਜਿਵੇਂ ਕੱਪ ਹੋਲਡਰ ਹੋ ਗਏ, ਇਹ ਚਿੜੀ ਵਾਲੇ ਸਾਡੇ ਹੋਲਡਰ ਹੋ ਗਏ। ਉਸ ਤੋਂ ਬਾਅਦ ਮੈਂ ਇੱਥੇ ਹੋਰ ਵੀ ਕਲਾਕਾਰਾਂ ਦੀ ਕਲਾ ਲੈ ਕੇ ਆਇਆ, ਕਿਉਂਕਿ ਮੈਨੂੰ ਇਹ ਨਹੀਂ ਹੈ ਮੇਰਾ ਸਮਾਨ ਵਿਕੇ, ਪਰ ਵਿਕਣਾ ਤਾਂ ਪਰਮਾਤਮਾ ਦੀ ਕਿਰਪਾ ਨਾਲ ਹਾਈ, ਪਰ ਤੁਸੀਂ ਲੱਕੜ ਦੇ ਵਿੱਚੋਂ ਵੇਖੋ, ਕਲਾ ਕਿਸੇ ਚੀਜ਼ 'ਚ ਘੱਟ ਨਹੀਂ, ਪਰ ਤੁਸੀਂ ਤੁਸੀਂ ਮਿਹਨਤ ਕਰਕੇ ਵੇਖੋ ਥੋੜ੍ਹੀ ਜਿਹੀ।
ਹੂੰ।
ਇਹ ਇੱਕ ਲੱਕੜ ਹੈ ਜਿਹੜੀ ਤੁਸੀਂ ਕਦਮ ਨਾਂ ਦੀ ਲੱਕੜ ਆ, ਇਹਦੇ ਵਿੱਚੋਂ ਵੀ ਇਹ ਕਲਾਕਾਰ ਨੂੰ ਵੀ ਆਪਾਂ ਸਲਾਮ ਕਰਦੇ ਹਾਂ ਜਿਹਨੇ ਇੰਨਾ ਸੋਹਣਾ ਖੂਬਸੂਰਤ statue ਬਣਾ ਕੇ ਅੱਜ ਆਪਣੀ ਰੋਜੀ ਰੋਟੀ ਕਮਾ ਰਿਹਾ, ਤੁਹਾਡੇ ਘਰਾਂ ਨੂੰ ਸੁੰਦਰ ਬਣਾ ਰਿਹਾ। ਇਸ ਕਰਕੇ ਵੀਰੋ ਤੁਸੀਂ ਇੱਕ ਵਾਰ ਬਠਿੰਡਾ ਮਾਨਸਾ ਰੋਡ ਦੇ ਉੱਤੇ ਦਾਸ ਦਾ ਰਾਠੀ ਕਲਾ ਕੇਂਦਰ ਜ਼ਰੂਰ ਵੇਖੋ। ਇੱਥੇ ਜਿਵੇਂ ਅਲਮਾਰੀਆਂ, ਤੁਹਾਡੇ ਘਰ ਨੂੰ ਸਜਾਉਣ ਵਾਲੀਆਂ ਬਹੁਤ ਸੁੰਦਰ ਸੁੰਦਰ ਚੀਜ਼ਾਂ ਅਸੀਂ ਲੈ ਕੇ ਆਉਂਦੇ ਹਾਂ। ਜਿਵੇਂ ਤੁਸੀਂ ਪੁਰਾਣੇ ਫੋਨ ਵੇਖ ਰਹੇ ਹੋ, ਬਹੁਤ ਜ਼ਿਆਦਾ ਸੇਲ ਹੁੰਦੇ ਆ।
ਹੂੰ।
ਉਸ ਤੋਂ ਬਾਅਦ ਤੁਸੀਂ ਇਹ ਵੀ ਦੇਖੋ, ਇੱਕ ਲੋਹਾ ਇੱਕ ਲੋਹਾ ਉਹ ਵੀ ਹੈ ਜਿਹਦੀ ਰੌਂਦ ਦੀ ਗੋਲੀ ਬਣਦੀ ਹੈ ਅਤੇ ਇੱਕ ਲੋਹਾ ਉਹ ਵੀ ਹੈ ਜਿਹਦਾ ਬੁਲਟ ਬਣ ਗਿਆ ਵੀਰੋ, ਜਿਹੜਾ ਤੁਹਾਡੇ ਦਿਲਾਂ ਦੇ ਉੱਤੇ ਰਾਜ ਕਰੂਗਾ, ਤੁਹਾਡੇ ਘਰ ਨੂੰ ਸੁੰਦਰ ਬਣਾਊਗਾ। ਇਹ ਵੀ ਤੁਸੀਂ ਸਾਡੇ ਕੋਲੋਂ ਲਿਜਾ ਸਕਦੇ ਹੋ। ਉਸ ਤੋਂ ਬਾਅਦ ਜਿਵੇਂ ਇੱਥੇ ਲੱਕੜ ਦੀਆਂ ਟੋਕਰੀਆਂ ਆ ਗਈਆਂ, ਲੱਕੜ ਦੇ ਰੋਟੀਆਂ ਡੱਬੇ ਆ ਗਏ ਬਹੁਤ ਪ੍ਰਕਾਰ ਦੇ, ਇੱਥੇ ਬੀਅਰ ਮੱਗ ਆ ਗਏ, ਫਲਾਵਰ ਪੋਟ ਆ ਗਏ, ਇੱਥੇ ਜਵੈਲਰੀ ਬਾਕਸ ਆ ਗਏ, ਬੱਚਿਆਂ ਦੀਆਂ ਮਨੀ ਬੈਂਕਾਂ ਆ ਗਈਆਂ। ਬਹੁਤ ਸਾਰਾ ਸਮਾਨ ਅਸੀਂ ਤੁਹਾਡੇ ਲਈ ਬਹੁਤ ਸੁੰਦਰ ਲੱਕੜ ਦਾ, ਟਾਹਲੀ ਦੀ ਲੱਕੜ ਦਾ, ਵਧੀਆ ਕੁਆਲਿਟੀ ਦਾ ਤੁਹਾਡੇ ਲਈ ਲੈ ਕੇ ਆਂਦਾ। ਤੁਸੀਂ ਇੱਕ ਵਾਰ ਸਾਡੇ ਕਲਾ ਕੇਂਦਰ 'ਚ ਜ਼ਰੂਰ ਵਿਜ਼ਿਟ ਕਰਿਓ, ਆਪਣੇ ਬੱਚਿਆਂ ਨੂੰ ਕਲਾ ਦਿਖਾਓ, ਕਲਾ ਦੇ ਨਾਲ ਜੋੜੋ ਤਾਂ ਜੋ ਕਿ ਜ਼ਿੰਦਗੀ 'ਚ ਬਹੁਤ ਕੁਛ ਕਰ ਸਕਣ। ਅਤੇ ਤੁਸੀਂ ਆਪਣੇ ਘਰ ਨੂੰ ਸੁੰਦਰ ਬਣਾਉਣ ਵਾਸਤੇ ਜੇ ਕਿਸੇ ਨੂੰ ਕੋਈ ਜ਼ਰੂਰਤ ਹੈ, ਅਸੀਂ ਇਹ ਨਹੀਂ ਕਹਿੰਦੇ ਸਾਡਾ ਸਮਾਨ ਹੀ ਖਰੀਦਣਾ ਆਓ, ਪਰ ਸਾਡੇ ਕਲਾ ਕੇਂਦਰ 'ਚ ਬੱਚਿਆਂ ਨੂੰ ਜ਼ਰੂਰ ਲੈ ਕੇ ਆਓ, ਨਾਲ ਨਾਲ ਤੁਸੀਂ ਸਾਰਾ ਸਮਾਨ ਵੇਖ ਕੇ ਜਾਓ।
ਹੂੰ।
ਵੱਧ ਤੋਂ ਵੱਧ ਵੀਰ ਦੇ ਮੂਸਾ ਚੈਨਲ ਨੂੰ ਫੋਲੋ ਕਰਿਓ। ਮੈਂ ਸਾਡੇ ਵੀਰ ਜੀ ਦਾ ਇੱਥੇ ਆਉਣ ਲਈ ਬਹੁਤ ਬਹੁਤ ਧੰਨਵਾਦ ਕਰਦਾ ਹੋਇਆ ਤੁਹਾਡਾ ਆਪਣਾ ਰਾਠੀ ਵੀਰ। ਸਦਾ ਖੁਸ਼ ਰਹੋ ਤੁਸੀਂ, ਸਦਾ ਤੰਦਰੁਸਤ ਰਹੋ, ਆਪਣੇ ਘਰਾਂ ਦੇ ਵਿੱਚ ਮਿਹਨਤ ਕਰੋ ਜਿੰਨੀ ਵੀ ਹੋ ਸਕਦੀ ਹੈ। ਦਾਸ ਨੇ ਮਿਹਨਤ ਕਰਕੇ ਇਸ ਮੁਕਾਮ 'ਤੇ ਪਹੁੰਚਿਆ ਅਤੇ ਤੁਸੀਂ ਵੀ ਆਪਣੇ ਬੱਚਿਆਂ ਨੂੰ ਮਿਹਨਤ ਵੱਲ ਲਾਓ। ਤੁਹਾਡਾ ਆਪਣਾ ਰਾਠੀ ਵੀਰ ਸਦਾ ਖੁਸ਼ ਰਹੋ।
ਠੀਕ ਹੈ, ਧੰਨਵਾਦ ਬਾਈ।
ਹਾਂਜੀ।